ਹਾਂਜੀ, ਪੰਜਾਬ ਵਿੱਚ ਵਸਦੇ ਪੰਜਾਬੀਓ, ਅੱਜ ਤੁਹਾਨੂੰ ਇੱਕ ਵੱਖਰੀ ਚੀਜ਼ ਦਿਖਾਲਣ ਲੱਗਾ। ਇਹ ਇੱਕ ਜਰਮਨ ਦਾ ਬਣਿਆ ਹੋਇਆ ਸਾਈਕਲ ਆ, ਜਿਹੜੇ ਇਹ ਗੋਰੇ ਤੇ ਗੋਰੀ ਲੈ ਕੇ ਆਏ ਆ। ਤੇ ਮੈਂ ਤੁਹਾਨੂੰ ਇਤਿਹਾਸ ਵੀ ਦੱਸ ਦਿੰਦਾ ਕਿ ਸਭ ਤੋਂ ਪਹਿਲਾਂ ਜਿਹੜੀ ਸਾਈਕਲ ਦੀ ਕਾਢ ਆ ਨਾ, ਉਹ ਜਰਮਨ ਨੇ ਹੀ ਕੱਢੀ ਆ। ਤੇ ਮੇਰੇ ਖਿਆਲ ਜਿਹੜੀ BMW ਦੀ ਗੱਡੀ ਦੀ ਕਾਢ ਆ, ਉਹ ਵੀ ਜਰਮਨ ਨੇ ਸ਼ਾਇਦ ਕੱਢੀ ਆ। ਆਹ ਤੁਹਾਨੂੰ ਨਾ ਇੱਕ ਸਾਈਕਲ ਦਿਖਾਲਣ ਲੱਗਾ ਬਾਬਿਓ, ਸਾਈਕਲ ਦੋ ਸਵਾਰੀਆਂ ਦਾ ਚੱਲਣ ਵਾਲਾ ਵਾ। ਆਹ ਇੱਕ ਗੋਰੀ ਬੈਠੀ ਤੇ ਆਹ ਇਹਦਾ ਘਰ ਵਾਲਾ ਗੋਰਾ। ਤੇ ਇਹਨੂੰ ਪੁੱਛਣ ਡਿਆ ਮੈਂ ਵੀ ਇਹਦਾ ਕੀ ਸਿਸਟਮ ਆ। ਉਹਨੇ ਹੁਣ ਦੱਸਿਆ ਕਿ ਜਿੱਦਾਂ ਅਸੀਂ ਆਹ ਦੇਖੋ, ਦੋ ਹੈਂਡਲ ਆ, ਦੋ ਚੈਨਾਂ ਵਾ, ਉੱਧਰੋਂ ਵੀ ਪੈਡਲ ਮਾਰ ਸਕਦੇ, ਇੱਧਰੋਂ ਵੀ ਪੈਡਲ ਮਾਰ ਸਕਦੇ ਆ। ਤੇ ਇਹਨੂੰ ਡੈਕੋਰੇਸ਼ਨ ਕਰਨ ਵਾਸਤੇ ਗੋਰੇ ਨੇ ਕਿਆ ਬਾਤਾਂ, ਕਿਆ ਬੱਲੇ ਬੱਲੇ ਕਰਾਈ ਆ। ਆਹ ਆ ਜੀ ਬਾਬਿਓ ਬੈਟਰੀ, ਇੱਥੇ ਘਰੋਂ ਫੁੱਲ ਕਰਕੇ ਲਿਆਇਆ ਇਸ ਨੂੰ। ਤੇ ਆਹ ਉਹਦੇ ਪਿਛਲੇ ਬੰਨੇ das helmet ਉਹਦਾ, ਆਹ Kofferraum ਮੈਨੂੰ ਕਹਿ ਦਿੰਦੇ ਆ ਕਿ ਜਿੱਦਾਂ ਇਹਦੇ ਵਿੱਚ ਚੀਜ਼ਾਂ ਪਈਆਂ ਵਾ, ਅੱਛਾ ਲਾਈ ਆ ਦੂਜੀ ਉਹ ਚਾਬੀ ਲਾਈ ਆ, ਤੇ ਹੈਲਮਟ ਤੋਂ ਬਗੈਰ ਨਹੀਂ ਇਹਨੂੰ ਚਲਾਉਣਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਕਲੌਡੀਆ ਗੋਰੀ ਦਾ ਨਾਮ ਹੈ ਨਾ। ਇਹ ਜਦੋਂ ਸਾਈਕਲ ਚੱਲਦਾ ਨਾ ਬਾਬਿਓ, ਤੇ ਆਹ ਦੇਖੋ ਵਿਚਕਾਰ ਇਹਦੇ ਦੋ ਵੀਲ, ਇਹ ਬ੍ਰੇਕਾਂ ਵਾ ਪਿਛਲੇ ਟਾਇਰਾਂ ਦੀਆਂ, ਸੱਚ ਸੌਰੀ, das ist Bremse ਨਾ, zwei Bremse। ਆਹ ਬੈਟਰੀ ਆ। ਤੇ ਇਹਨੇ ਹੁਣ ਦੱਸਿਆ ਮੈਨੂੰ ਕਿ ਜਦੋਂ ਅਸੀਂ ਪੈਡਲ ਮਾਰਦੇ ਆ, ਇਹ ਬੈਟਰੀ ਫਿਰ ਅਗਲੇ ਬੰਨੇ ਤਾਰਾਂ ਦੇ ਨਾਲ ਇੱਥੋਂ ਕੰਮ ਕਰਨਾ ਸ਼ੁਰੂ ਕਰਦੀ ਹੈ। ਆਹ ਦੇਖੋ, ਅਗਲਾ ਚੱਕਾ ਵੀ ਜਿਹੜਾ ਨਾ ਇਹ ਜ਼ੋਰ ਮਾਰਦਾ ਤੇ ਇਹਨਾਂ ਦਾ ਫਿਰ ਜ਼ੋਰ ਘੱਟ ਲੱਗਦਾ। ਤੇ ਨਹੀਂ ਚਾਹੁੰਦਾ ਵੀਰ ਕਿ ਮੇਰੇ ਕੋਲ ਖਾਣ ਆਏ ਸੀ ਰੋਟੀ। ਤੇ ਇਹ ਜਦੋਂ ਗਰਮੀਆਂ ਆਉਂਦੀਆਂ ਵਾ ਤੇ ਗਰਮੀਆਂ ਦੇ ਵਿੱਚ ਸਭ ਤੋਂ ਵੱਧ ਜਿਹੜੇ ਗੋਰੇ ਆਪਣੀ ਸਿਹਤ ਦਾ ਖਿਆਲ ਰੱਖਦੇ, ਸਾਈਕਲ ਚਲਾਉਂਦੇ। ਪਿੱਛੇ ਵੀ ਤੁਸੀਂ ਵੇਖ ਸਕਦੇ, ਇੱਧਰ ਵੀ ਤੁਸੀਂ ਵੇਖ ਸਕਦੇ ਆ। ਤੇ ਜਦੋਂ ਇਹ ਚੀਜ਼ਾਂ ਦੱਸਦੇ ਆ ਨਾ, ਤੇ ਆਪ ਨੂੰ, ਉਹ ਤੇਰੀ ਭਲੀ ਹੋਵੇ, ਆਪ ਨੂੰ ਵੀ ਚੰਗਾ ਲੱਗਦਾ। ਸਾਈਕਲ ਹੈ ਨਾ, ਕਰਤਾ ਭਾਜੀ। ਇਹਨਾਂ ਸਾਈਕਲਾਂ ਦੀ ਕੀਮਤ ਵੀ ਇੰਡੀਆ ਦੇ das ist sehr teuer Motorrad alle, ne? Ungefähr wie viel kostet denn Fahrrad?
Fahrrad kostet?
Ja.
Das habe ich gebraucht gekauft. Neu würde das um die 5000 Euro kosten.
ਬੱਲੇ, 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 ਬੱਲੇ। 5000 ਨੂੰ ਤੁਸੀਂ ਗੁਣਾ ਕਰ ਲਓ ਤੇ ਘੱਟ ਤੋਂ ਘੱਟ ਵੀ ਇਹ ਸਾਈਕਲ ਦੀ ਕੀਮਤ 5 ਲੱਖ ਆ ਇੰਡੀਆ ਦੀ। Man kann kaufen eine große Auto in India diese Preis.
Ja, ja, genau, genau. Okay.
ਆਹ ਦੇਖੋ, ਮਾਈਆਂ ਆ ਰਹੀਆਂ, ਸਾਈਕਲਾਂ ਤੇ ਜਾ ਰਹੀਆਂ।
Danke.
Danke, bis nächste Mal. ਹੁਣ ਤੁਹਾਨੂੰ ਗੋਰਾ ਇਹ ਪੀਜ਼ਾ ਲੈ ਕੇ ਚੱਲਿਆ ਤੇ ਤੁਹਾਨੂੰ ਦਿਖਾਊਗਾ ਚਲਾ ਕੇ। ਭਾਜੀ ਵੇਖੋ, ਸਾਈਕਲ ਚੱਲਦਾ ਇਹਦਾ। ਹਾਂ, ਤੇ ਉਹ ਬੀਬੀ ਵੀ ਇੱਥੇ ਇਹ ja, jetzt fahren ਕਰ ਲਿਆ ਉਹਨੇ ਸਟਾਰਟ, ਸਟਾਰਟ ਹੋ ਗਿਆ ਇੰਜਣ।
Los geht's.
Ja, mach eine Runde, ja. Danke, ciao. Station से गाड़ी जब छूट जाती है तो एक दो के तीन हो जाती है।
Danke ਵੀਰ, danke, danke। ਇਹੋ ਜਿਹੀਆਂ ਵੀਡੀਓ ਤੁਹਾਨੂੰ ਵੀਰ ਕਿੰਨੇ ਦਿਖਾ ਲੈਣੀਆਂ, ਗੋਰਿਆਂ ਦੀ ਜ਼ਿੰਦਗੀ, ਗੋਰਿਆਂ ਦੇ ਰੰਗ ਤੁਹਾਨੂੰ ਦਿਖਾ ਲੈਣਗੇ। ਸਾਡੇ ਤੇ ਘਰਾਂ 'ਚ ਲੜਾਈਆਂ ਪਈਆਂ ਰਹਿੰਦੀਆਂ, ਸਾਨੂੰ ਘਰ ਵਾਲੇ ਨੇ ਆਹ ਨਹੀਂ ਲੈ ਕੇ ਦਿੱਤਾ। ਤੇ ਉੱਧਰ ਦੇਖ ਲਓ, ਉਹ ਯਾਰ ਬਠੇੜ ਨਾਲ ਜਾਂਦਾ ਈ, ਮਿਰਜ਼ਾ ਤੇ ਸਾਹਿਬਾਂ ਚੱਲ ਗਿਆ ਈ ਇੱਧਰ ਨੂੰ।
ਇਹ
ਇੱਕ ਜੋੜਾ ਸਾਡੇ ਕੋਲ ਹੋਰ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹ ਵੀ ਅੰਦਰ ਰੋਟੀ ਖਾਣ ਡੇ ਆ। ਤੇ ਆਹ ਸਾਈਕਲ ਉਹਨਾਂ ਦੇ। ਵੀਡੀਓ ਮਿਲੀਅਨ ਦੇ ਵਿੱਚ ਜਾਣੀ ਚਾਹੀਦੀ ਹੈ ਪਤੰਦਰੋ। ਇਹਨਾਂ ਨੇ ਕੀਤਾ ਵੀ ਆਹ ਹੈਲਮਟ ਵੇਖੋ, ਅਸੀਂ ਉੱਥੇ ਮੋਟਰਸਾਈਕਲ ਦੇ ਹੈਲਮਟ ਨਹੀਂ ਪਾਉਂਦੇ ਤੇ ਸਿਰ ਦਾ ਨੁਕਸਾਨ ਕਰਾ ਬਹਿੰਦੇ ਆ। ਪਰ ਇਹਨਾਂ ਗੋਰਿਆਂ ਦੀ ਇੱਕ ਚੀਜ਼ ਵੇਖੀ ਹੈ, ਕਾਨੂੰਨ ਨੂੰ ਫੋਲੋ ਕਰਦੇ ਆ। ਸਾਈਕਲ ਦਾ ਜੁਰਮਾਨਾ ਜਦੋਂ ਹੁੰਦਾ ਨਾ ਪੁਲਿਸ ਵੱਲੋਂ, ਤੇ ਇੱਕ ਪੁਆਇੰਟ ਕੱਟਦੇ ਆ, ਕਹਿੰਦੇ ਤੁਹਾਡੇ ਕੋਲ ਗੱਡੀ ਦਾ ਲਾਇਸੈਂਸ ਹੈ, ਤੁਹਾਨੂੰ ਇਹ ਕਾਨੂੰਨ ਕਿਉਂ ਨਹੀਂ ਤੁਸੀਂ ਫੋਲੋ ਕਰਨ ਡੇ? ਸਾਡੇ ਇੰਡੀਆ ਦੇ ਵਿੱਚ ਨਾ ਸਾਈਕਲ ਦੀ ਸਵਾਰੀ ਜਿਹੜੀ ਗਰੀਬ ਦੀ ਸਵਾਰੀ ਕਹੀ ਜਾਂਦੀ ਆ। ਆਹ ਇੱਕ ਸਾਈਕਲ ਵੇਚ ਦਿਓ ਤੇ ਵੱਡੀ ਗੱਡੀ ਤੁਹਾਡੀ ਆ ਜਾਣੀ, ਜਿਹੜੀ ਕਿਤੇ ਭਾਵੇਂ ਉਹ ਇੰਡੀਗੋ ਲੈ ਲਓ ਤੇ ਭਾਵੇਂ ਜਿਹੜੀ ਮਰਜ਼ੀ ਲੈ ਲਓ, ਭਾਵੇਂ ਆਲਟੋ ਲੈ ਲਓ, ਐਸ ਮੁੱਲ ਦੀ ਆ ਜਾਣੀ ਆ। ਤੇ ਇਹਦਾ ਵੀ ਜੁਰਮਾਨਾ ਓਨਾ ਹੀ ਪੈਂਦਾ ਵਾ। ਉਹ ਦੇਖੋ ਗੋਰੇ ਹੋਰ ਵੀ ਆ ਰਹੇ ਸਾਈਕਲਾਂ ਤੇ, ਇਹਦਾ ਵੀ ਜੁਰਮਾਨਾ ਓਨਾ ਹੀ ਪੈਂਦਾ ਜਿੰਨਾ ਗੱਡੀ ਦਾ। ਵੇਖ ਬੀਬੀ ਕਿੰਨੀ ਭਾਰੀ ਆ, ਸਾਡੀ ਮਾਤਾ ਗੋਡਿਆਂ ਤੋਂ ਰਹਿ ਗਈ। ਤੇ ਇੱਧਰ ਵੇਖ, ਪਾਏ ਕਿ ਨਹੀਂ ਖੱਟੇ ਰੰਗ ਦੇ ਬੂਟ, ਭੂੰਡ ਬਣੀ ਆ। ਤੇ ਆ ਮਾਤਾ ਤੇਰੇ ਸਦਕੇ, ਉਹ ਤੇਰੀਆਂ ਕੱਟ, ਉਹ ਤੇਰੀਆਂ ਨੇਰੀਆਂ, ਤੇਰੇ ਪੈਡਲ ਮਾਰਨੇ ਮਾਤਾ ਅਜੇ ਵੀ ਜਵਾਨੀ 'ਚ ਆ। ਤੇ ਆਹ ਦੇਖੋ ਉਹਨਾਂ ਦੇ ਨੈਵੀਗੇਸ਼ਨ ਲੱਗੇ ਆ ਤੇ ਬ੍ਰੇਕਾਂ, ਡਿਸਕ ਵਾਲੀਆਂ ਬ੍ਰੇਕਾਂ। ਸਾਈਕਲ ਸਾਈਕਲ ਹੀ ਕਰਾਈ ਪਈ ਆ। ਇੱਧਰ ਨੂੰ ਨਹਿਰ ਆ ਸਾਡੇ ਪਿੰਡ ਦੀ ਤੇ ਇੱਧਰ ਨੂੰ ਫਿਰ ਜਾਂਦੇ ਆ। ਕਿੱਦਾਂ ਲੱਗੀ ਵੀਡੀਓ ਜ਼ਰੂਰ ਕਮੈਂਟ ਕਰਿਓ। ਅਕਸਰ ਤੁਹਾਨੂੰ ਅੱਜ ਪਰਨਾ ਬੜਾ ਹੋਰ ਤਰ੍ਹਾਂ ਬੱਝਾ, ਅਕਸਰ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਆ। ਆਹ ਪਿੱਛੇ ਵੇਖ ਲਓ ਵੀ ਗੋਰੀ ਬਾਪੂ, ਬੇਬੇ ਤੇ ਨਾਲ ਬੱਚੇ ਆ ਰਹੇ ਆ। ਹੈਲੋ, ਹੈਲੋ, ਆਹ ਦੇਖੋ। ਨਹੀਂ, ਉਹ ਹੈ ਤੇ ਮੇਰੀ ਕੁ ਉਮਰ ਦਾ, ਬਾਪੂ ਲੱਗਣ ਡਿਆ।